ਸਤਿ ਸ੍ਰੀ ਅਕਾਲ ਜੀ। ਸਾਡਾ ਰੈਫਰੈਂਸ ਦੇ ਕੇ ਕਿਸੇ ਨੇ ਰੰਗ ਦੀ ਫਰਮਾਇਸ਼ ਕੀਤੀ ਸੀ ਤੇ ਉਹ ਬੰਦਾ ਸਾਡੇ ਕੋਲ ਹੁਣ ਟਰਾਲੀ ਛੱਡ ਕੇ ਗਿਆ ਜੀ। 12-6 ਦੀ ਟਰਾਲੀ ਆ ਤੇ ਅਸੀਂ ਆਪਣੇ ਵੱਲੋਂ ਜੋ ਕੈਮੀਕਲ ਜਿੰਨਾ ਬਣਦਾ ਸੀ, ਜੋ ਕਸਟਮਰ ਨੇ ਲਿਆ ਕੇ ਦਿੱਤਾ, ਜੋ ਜੋ ਮਿਕਸਅਪ ਕਰਨਾ ਸੀ, ਸਿਲਵਰ ਵਗੈਰਾ ਜੋ ਵੀ ਕਹਿੰਦਾ ਸੀ ਬੰਦਾ, ਅਸੀਂ ਉਹ ਮਿਕਸਅਪ ਕਰਕੇ ਕੋਟਿੰਗ ਲਾ ਦਿੱਤੀ ਹੋਈ ਹੈ। ਤਿੰਨ ਕੋਟ ਮਾਰੇ ਆ ਜੀ ਤੇ ਇਹਨੂੰ ਹੁਣ 24 ਘੰਟੇ ਲਈ ਅਸੀਂ ਖੜ੍ਹਾ ਦਾਂਗੇ ਛਾਵੇਂ ਕਿਤੇ, ਤਾਂ ਜੋ ਜਿਹੜਾ ਕੈਮੀਕਲ ਆ ਉਹ ਆਪਣਾ ਕੰਮ ਕਰ ਸਕੇ ਚੰਗੀ ਤਰ੍ਹਾਂ। ਤੇ ਉੱਪਰ ਬਾਈ ਨੇ ਬਿੱਡ ਨਵਾਂ ਲਵਾਇਆ ਸੀ ਤੇ ਇਹਦੀ ਵੀ ਫਿਨਿਸ਼ਿੰਗ ਕਰਕੇ ਦੇਣੀ ਹੈ ਨਾਲ ਦੀ ਨਾਲ। ਕੈਮੀਕਲ ਕਾਫੀ ਤੇਜ਼ ਸੀਗਾ ਜੀ। ਬਾਕੀ ਦੇਖੋ, ਆਪਣੇ ਵੱਲੋਂ ਤਾਂ ਅਸੀਂ ਪੂਰੀ ਮਿਹਨਤ ਨਾਲ ਜਿੰਨਾ ਹੋ ਸਕੇ ਉਨਾ ਵਧੀਆ ਕਰਕੇ ਦੇਵਾਂਗੇ ਜੀ। ਬਾਕੀ ਅਗਲਾ ਪਾਰਟ ਨਾਲ ਜੋੜਦੇ ਸਾਰ ਕੱਲ੍ਹ ਬਣਾਵਾਂਗੇ ਇਹਨੂੰ। ਹੁਣ 24 ਘੰਟੇ ਲਈ ਅਸੀਂ ਰੱਖ ਦਿੱਤਾ ਜੀ ਧੁੱਪੇ, ਚੁੰਡੀ ਲਾ ਕੇ ਸੁੱਕਣੇ ਪਾਤੀ ਆ। ਕੈਮੀਕਲ ਨੇ ਆਪਣਾ ਕੰਮ ਕਰਤਾ ਹੋਇਆ ਜੀ ਤੇ ਹੁਣ ਇਹਨੂੰ ਵਾਸ਼ਿੰਗ ਕਰਕੇ ਚੰਗੀ ਤਰ੍ਹਾਂ ਫਿਰ ਇਸ 'ਤੇ ਗ੍ਰਾਈਂਡਰ ਫੇਰਾਂਗੇ, ਫਿਰ ਦੇਖਦੇ ਹਾਂ ਕੀ ਲੁੱਕ ਨਿਕਲਦੀ ਹੈ ਇਹਦੀ ਹੋਰ। ਮਿਹਨਤ ਤਾਂ ਪੂਰੀ ਕੀਤੀ ਸੀ ਤੁਹਾਡੇ ਸਾਹਮਣੇ, ਜਿੱਦਾਂ ਜਿੱਦਾਂ ਕਿਹਾ ਸੀ ਅਸੀਂ ਉੱਦਾਂ ਉੱਦਾਂ ਕੈਮੀਕਲ ਯੂਜ਼ ਕੀਤਾ ਜੀ। ਬਾਕੀ ਦੇਖੋ ਜੀ ਕੀ ਬਣਦਾ। ਬਸ ਹੁਣ ਵਾਸ਼ਿੰਗ ਕਰਨ ਲੱਗੇ ਇਹਦੀ। ਲਓ ਜੀ, ਰਗੜਾ ਰਗੜਾਈ ਹੋ ਚੁੱਕੀ ਹੈ ਤੇ ਗ੍ਰਾਈਂਡਰ ਵੀ ਵੱਜ ਚੁੱਕਿਆ। ਉਸ ਤੋਂ ਬਾਅਦ ਅਸੀਂ ਪ੍ਰਾਈਮਰ ਮਾਰਤਾ ਜੀ, ਜੋ ਕਿ ਨਵਾਂ ਬਿੱਡ ਲਵਾਇਆ ਸੀ ਬਾਈ ਨੇ ਅੰਦਰ ਬਾਹਰ ਤੇ ਸਾਈਡਾਂ ਵਾਲੀਆਂ ਪਾਈਪਾਂ। ਬਾਕੀ ਅਸੀਂ ਰੰਗ ਹੁਣ ਘੋਲ ਲਿਆ ਹੋਇਆ ਤੇ ਪਹਿਲਾ ਕੋਟ ਮਾਰ ਕੇ ਫਿਰ ਦੂਜਾ ਕੋਟ ਮਾਰਾਂਗੇ। ਜੇ ਤੀਜੇ ਦੀ ਕੋਟ ਦੀ ਲੋੜ ਪਈ ਤਾਂ ਫਿਰ ਦੇਖਦੇ ਨੇ। ਲਓ ਜੀ ਮਿੱਤਰੋ, ਫਾਈਨਲ ਹੋ ਚੁੱਕੀ ਹੈ ਜੀ ਟਰਾਲੀ ਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਜਿਹੜਾ ਬਾਰਡਰ ਏਰੀਆ ਸੀ ਬਲੈਕ ਕੰਟਰਾਸਟ ਦੇ ਵਿੱਚ ਦੇਣਾ ਬਹੁਤ ਔਖਾ ਹੋ ਰਿਹਾ ਸੀ ਤੇ ਸਾਡੇ ਵੱਲੋਂ ਪੂਰਾ ਕੰਮ ਚੱਕ ਦਿੱਤਾ ਗਿਆ ਹੋਇਆ ਟਰਾਲੀ ਦਾ ਜੀ। ਤੇ ਰੰਗ ਦੀ ਤੁਸੀਂ ਗ੍ਰੇਸ ਦੇਖ ਸਕਦੇ ਹੋ, ਪੂਰੀ ਮਾਰ ਰਿਹਾ ਸ਼ਾਈਨਿੰਗ। ਬਾਕੀ ਜਿਹਨੇ ਵੀ ਕਰਾਉਣਾ ਹੋਇਆ ਭਾਈ, ਪਹਿਲਾਂ ਕੰਟੈਕਟ ਕਰ ਲਿਆ ਕਰੋ, ਤਾਂ ਕਿ ਟਾਈਮ ਦੇ ਨਾਲ ਤਾਂ ਹੀ ਟਾਈਮ ਕੱਢ ਕੇ ਰੰਗ ਕੀਤਾ ਜਾ ਸਕੇ। ਤੇ ਆਪਾਂ ਯੂਜ਼ ਕੀਤਾ ਸੀ ਅੱਜ ਐਸਪਾ ਤੇ ਪ੍ਰਾਈਮਰ ਆਪਾਂ ਦੂਜਾ ਮਾਰਿਆ ਬਰਜਰ ਦਾ ਹੀ। ਆਪਣੇ ਵੱਲੋਂ ਪੂਰੀ ਮਿਹਨਤ ਕਰ ਦਿੱਤੀ ਹੈ ਜੀ। ਬਾਕੀ ਜੋ ਬਣੇਗਾ ਜੀ ਉਹ ਹੈ ਜੀ ਤੁਹਾਡੇ ਸਾਹਮਣੇ, ਜੋ ਬਣਿਆ ਜੀ ਟਰਾਲੀ ਦੀ ਲੁੱਕ। ਲੋ ਜੀ, ਕਰੋ ਚੈੱਕ ਮੈਚਿੰਗ, ਜੋੜਾ ਤਿਆਰ ਹੋ ਚੁੱਕਾ ਜੀ। ਮੈਚਿੰਗ ਦੇਖੋ ਤੁਸੀਂ। ਬਸ ਆਪਣੇ ਟਾਇਰ ਪਿਛਲੇ ਵੀ ਸਿਲਵਰ ਨਹੀਂ ਕੀਤੇ, ਕਿਉਂ ਸਿਲਵਰ ਫਿਰ ਜਚਣੇ ਨਹੀਂ ਸੀਗੇ, ਸੋ ਆਪਾਂ ਬਲੈਕ ਦਾ ਕੰਟਰਾਸਟ ਦਿੱਤਾ ਜੀ। ਵੀਡੀਓ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।